ਪੀ ਲੈ, ਪੀ ਲੈ ਬਾਪੂ।
ਮੈਨੂੰ ਚਾਹੀਦੇ ਆ, ਨਹੀਂ ਫਿਰ ਮੈਂ ਤੇਰੇ ਘਰੇ ਦੱਸ ਦੂੰ।
ਨਾ ਨਾ, ਕੋਈ ਗੱਲ ਨਹੀਂ ਬਈ, ਘਰੇ ਆਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਮੈਂ ਕਰ ਲੂੰ, ਦੱਸ ਦੂੰਗਾ ਤੈਨੂੰ ਮੈਂ ਬਈ।
ਕੀ ਦੱਸੇਗਾ?
ਮੈਨੂੰ ਲੱਖ ਕੁ ਰੁਪਇਆ ਚਾਹੀਦਾ ਸੀ।
ਲੱਖ ਰੁਪਇਆ?
ਬੈਂਕ ਚੋਂ ਆਇਆ ਸੀਗਾ ਫੋਨ।
ਹਾਂ।
ਉਹ ਕਹਿੰਦੇ ਘਰੇ ਆਉਣੇ ਅੱਜ।
ਅੱਛਾ।
ਉਹ ਜਿਹੜੇ ਟਰੈਕਟਰ ਦੀ ਕਿਸ਼ਤ ਸੀਗੀ ਲੇਟ ਹੋ ਗਈ।
ਹਾਂ।
ਉਸੇ ਵਾਸਤੇ ਆਉਂਦੇ ਸੀਗੇ।
ਫਿਰ ਆਉਣਗੇ।
ਜੇ ਆਪਣਾ ਟਰੈਕਟਰ ਲੈ ਗਏ ਸਾਰੇ ਥੂ ਥੂ ਹੋ ਜੂ ਸਾਰੇ ਸਰੀਕੇ 'ਚ।
ਜਮੇ ਨੱਕ ਵੱਢੀ ਜਾਊ।
ਕੀ ਕਰਾਂਗੇ ਆਪਾਂ?
ਕੋਈ ਮੂੰਹ ਦਿਖਾਉਣ
ਐਂ ਸੀਗਾ ਵੀ ਚੱਲ ਅੱਜ ਜੀਰੀ ਦੀ ਫਸਲ ਆ ਜਾਣੀ ਵੀ ਉਦੋਂ ਤੱਕ ਖੜ ਜਾ।
ਮੈਂ ਪਾਣੀ ਲੈ ਕੇ ਦਿੰਨੀ ਆ ਤੁਹਾਨੂੰ।
ਹਾਂ।
ਐ ਨਾ ਕਰੋ।
ਨਾ।
ਐ ਕਿਉਂ ਕਰੀ ਜਾਂਦੇ ਹੋ? ਲੈ ਪਾਣੀ ਪੀ ਲਓ। ਆ ਕੀ ਹੋ ਗਿਆ ਤੁਹਾਨੂੰ? ਬੈਠੋ ਤੁਸੀਂ, ਬੈਠੋ ਇੱਥੇ ਮੰਜੇ ਤੇ ਬੈਠੋ। ਇੰਨੀ ਟੈਨਸ਼ਨ ਕਿਉਂ ਲਈ ਜਾਂਦੇ ਹੋ? ਐ ਫਿਰ ਕਰੇ ਤੋਂ ਕਿਹੜਾ ਕੁਛ ਬਣ ਜੂਗਾ? ਫੇਰ ਕਿਹੜਾ ਉਹ ਮੁੜ ਜਾਣਗੇ।
ਟੈਨਸ਼ਨ ਤਾਂ ਹੋ ਜਾਂਦੀ ਹੈ ਫਿਰ, ਹੋਰ ਕੀ ਕਰੀਏ ਹੁਣ? ਇਹ ਕਿਹੜਾ
ਤੁਸੀਂ ਤਾਂ ਜਮੇ ਆਏ ਹੋ ਗਏ।
ਇਹ ਕੋਈ ਛੋਟੀ ਗੱਲ ਥੋੜੀ ਆ ਹੁਣ।
ਛੋਟੀ ਗੱਲ ਤਾਂ ਨਹੀਂ, ਫਿਰ ਐ ਕਰੇ ਤੋਂ ਤਾਂ ਉਹ ਹਟਦੇ ਨਹੀਂ। ਇਹ ਤਾਂ ਕੋਈ ਮਸਲਾ ਹੱਲ ਕਰੇ ਤਾਂ ਹੋਊਗਾ।
ਨਹੀਂ। ਇੱਕੋ ਹੀ ਸੰਦ ਸੀ ਘਰੇ, ਉਹ ਵੀ ਉਹ ਲੈ ਜਾਣਗੇ। ਦੱਸ ਕਾਹਦੇ ਨਾਲ ਆਪਾਂ ਖੇਤੀ ਕਰਿਆ ਕਰਾਂਗੇ?
ਖੇਤੀ ਤਾਂ ਹੁਣ ਮੈਨੂੰ ਵੀ ਦਿੰਦੀ ਐ ਵੀ ਕਾਹਦੇ ਨਾਲ ਕਰਿਆ ਕਰਾਂਗੇ। ਸਾਨੂੰ ਕਿਹੜਾ ਟੈਨਸ਼ਨ ਨਹੀਂ ਹੈਗੀ, ਤੈਨੂੰ ਕਿਹੜਾ ਇਕੱਲੇ ਨੂੰ ਐ। ਫਿਰ ਐ ਕਰੇ ਤਾਂ ਜਦੋਂ ਆਪਾਂ ਐ ਲਾਗੇ ਕਰਨ, ਜਵਾਕ ਰੁਲ ਜਾਣਗੇ, ਜਵਾਕ ਉਦੋਂ ਜ਼ਿਆਦਾ ਟੈਨਸ਼ਨ ਲੈਣਗੇ।
ਕੋਈ ਸਮਝ ਨਹੀਂ ਆਉਂਦਾ ਵੀ ਕੀ ਗੱਲ ਹੋ ਗਈ, ਕੀ ਹੋ ਗਿਆ ਬਣ ਗਿਆ। ਚੰਗਾ ਭਲਾ ਮੈਂ ਬੈਂਕ ਜਾ ਕੇ ਆਇਆ, ਸਾਰੀ ਗੱਲ ਕਰਕੇ ਆਇਆ ਸੀਗਾ ਉਹਨਾਂ ਨਾਲ। ਚੱਲ ਮੈਂ ਕੋਈ ਨਾ, ਮੈਂ ਕਰਦਾ ਕੋਈ ਹੱਲ, ਮੈਂ ਉਹ ਮੈਂਬਰ ਕੋਲ ਜਾ ਕੇ ਆਉਣਾ।
ਚੱਲ ਜਾ ਆਓ।
ਸਮਝ ਨਹੀਂ ਆ ਰਹੀ ਗੱਲ।
ਹਾਏ ਰੱਬਾ, ਕਿਉਂ ਤੂੰ ਸਾਡੇ ਗਿਣ ਗਿਣ ਬਦਲੇ ਲੈਨਾ? ਕਿਉਂ ਸਾਨੂੰ ਨਵੀਂ ਤੋਂ ਨਵੀਂ ਮੁਸੀਬਤ ਖੜੀ ਕਰਦਾ? ਨਾਲੇ ਇਹ ਦੇਖ ਕਿਵੇਂ ਕਮਲੇ ਬੌਲਿਆਂ ਵਾਂਗੂ ਕਰੀ ਜਾਂਦੇ ਨੇ। ਜੇ ਇਹਦੇ ਤੇ ਦਿਮਾਗ ਤੇ ਟੈਨਸ਼ਨ ਪੈਗੀ, ਕੀ ਬਣੂਗਾ ਜਵਾਕਾਂ ਦਾ? ਜਵਾਕ ਉਦੋਂ ਵੱਧ ਸੋਚਣਗੇ। ਹਾਏ ਰੱਬਾ, ਕੋਈ ਨਾ ਕੋਈ ਹੱਲ ਤਾਂ ਕਰ ਦੇ।
ਜੇ ਸਾਡਾ ਟਰੈਕਟਰ ਲੈ ਗਏ ਤਾਂ ਅਸੀਂ ਖੇਤੀ ਕਾਹਦੇ ਨਾਲ ਕਰਾਂਗੇ? ਅਸੀਂ ਤਾਂ ਜੰਮੇ ਮਾਰੇ ਜਾਵਾਂਗੇ, ਕਾਸੇ ਜੋਗਰੇ ਨਹੀਂ ਰਹਿਣੇ। ਰੱਬਾ, ਕਿਉਂ ਨਵੀਂ ਤੋਂ ਨਵੀਂ ਮੁਸੀਬਤ ਖੜੀ ਕਰੀ ਜਾਂਦਾ ਸਾਡੇ ਵਾਸਤੇ? ਹੇ ਭਗਵਾਨ, ਕੁਛ ਤਾਂ ਸੋਚ ਕਰ, ਕੁਛ ਤਾਂ ਦੇਖ ਸਾਡੇ ਗਰੀਬਾਂ ਕਨੀ। ਹੇ ਵਾਹਿਗੁਰੂ।
ਮੈਂਬਰ ਸਾਹਿਬ, ਲੱਗਦਾ ਘਰੇ ਹੀ ਨਹੀਂ ਹੈਗਾ। ਮੈਂਬਰ।
ਆਜੋ ਜੀ, ਅੰਦਰ ਹੀ ਆਜੋ।
ਸਤਿ ਸ਼੍ਰੀ ਅਕਾਲ ਮੈਂਬਰ ਸਾਹਿਬ।
ਕਾਲ, ਕੀ ਹਾਲ ਹੈ ਚਮਕੌਰ?
ਠੀਕ ਹੈ ਜੀ, ਵਧੀਆ।
ਬੈਠੋ।
ਬਸ ਜੀ।
ਕਿਵੇਂ ਮੂਡ ਜਾਓ ਕਰੀ ਪਿਆ?
ਬਸ ਮੈਂ ਤਾਂ ਤੁਹਾਡੇ ਕੋਲੇ ਕੰਮ ਆਇਆ ਸੀਗਾ ਜੀ ਇੱਕ।
ਕਿਵੇਂ?
ਉਹ ਨਾ ਮੇਰੇ ਟਰੈਕਟਰ ਦੀਆਂ ਦੋ ਤਿੰਨ ਕਿਸ਼ਤਾਂ ਟੁੱਟ ਗਈਆਂ।
ਅੱਛਾ।
ਫੋਨ ਆਇਆ ਸੀਗਾ ਬੈਂਕ ਵਾਲਿਆਂ ਦਾ, ਉਹ ਆਉਣਗੇ ਅੱਜ।
ਅੱਛਾ।
ਬਸ ਤੁਹਾਨੂੰ ਇਹੀ ਬੇਨਤੀ ਆ, ਜੇ ਤੁਸੀਂ ਉਹਨਾਂ ਨੂੰ ਕਹਿ ਕੇ ਇੱਕ ਥੋੜ੍ਹੇ ਦਿਨਾਂ ਦਾ ਮੈਨੂੰ ਮੋਹਲਤ ਦਵਾ ਦਿਓ ਵੀ ਉਦੋਂ ਬਾਅਦ ਮੈਂ ਖੱਬਾ ਸੱਜਾ ਕਰਕੇ ਕਿਸ਼ਤ ਭਰ ਦੂੰਗਾ।
ਦੇਖ ਚਮਕੌਰ, ਸਾਡਾ ਦੇਖ ਹੈਗਾ ਪੰਚਾਇਤੀ ਦਾ ਕੰਮ, ਠੀਕ ਆ? ਇੱਥੇ ਪਿੰਡ ਦੇ ਜਿਵੇਂ ਕੋਈ ਤੇਰਾ ਜ਼ਮੀਨ ਦਾ ਰੌਲਾ, ਕੋਈ ਥਾਣੇ ਦਾ ਰੌਲਾ, ਉਹਦੇ ਖਾਤਰ ਤੇਰੇ ਖਾਤਰ ਖੜੇ ਆਂਗੇ।
ਹਾਂਜੀ।
ਬੈਂਕ ਵਾਲਾ ਨਹੀਂ ਆਪਣੇ ਨਾਲ ਕੋਈ ਗੱਲ, ਦੇਖ ਉਹ ਤਾਂ ਤੂੰ ਆਪੇ ਨਿਬੇੜ ਉਹਨਾਂ ਨਾਲ।
ਬਸ ਤੁਹਾਨੂੰ ਬੇਨਤੀ ਸੀ, ਜੇ ਤੁਸੀਂ ਇੱਕ ਵਾਰੀ ਉਹਨਾਂ ਦੇ ਇੱਕ ਮੌਕਾ ਦਵਾ ਦਿਓ ਨਾ।
ਨਹੀਂ ਆਇਆ ਉਦੋਂ ਦੇਖ ਕੇ ਲਿਆ ਕਰੋ ਤਾਂ ਤੁਸੀਂ ਕੀ ਕਹਣਾ ਸਾਡੇ ਡਾਕਟਰ ਤੋਂ।
ਉਹ ਪਤਾ ਕੀ ਨਾ, ਪਹਿਲਾਂ ਮੇਰਾ ਬੇਟਾ ਬਿਮਾਰ ਹੋ ਗਿਆ ਸੀਗਾ, ਉਧਰ ਜ਼ਿਆਦਾ ਪੈਸੇ ਲੱਗਣ ਕਰਕੇ ਸ਼ੁਰੂ 'ਚ ਹੀ ਕਿਸ਼ਤਾਂ ਟੁੱਟ ਗਈਆਂ ਇੱਕ ਦੋ।
ਠੀਕ ਹੈ।
ਵੀ ਐਂ ਸੀ ਜੇ ਮੈਨੂੰ 10-20 ਦਿਨਾਂ ਦੀ ਮੋਹਲਤ ਮਿਲ ਜਾਂਦੀ।
ਨਹੀਂ, ਇਹ ਤਾਂ ਤੁਹਾਨੂੰ ਬੈਂਕ ਵਾਲਿਆਂ ਨੇ ਹੀ ਉਹ ਕਰਨਾ।
ਦੇਖੋ ਮੈਂਬਰ ਸਾਹਿਬ, ਤੁਹਾਨੂੰ ਬੇਨਤੀ ਹੈ।
ਨਹੀਂ, ਅਸੀਂ ਨਹੀਂ ਇਹਦੇ ਵਿੱਚ ਕੁਝ ਕਰ ਸਕਦੇ।
ਮੈਂਬਰ ਸਾਹਿਬ, ਅੱਜ ਬੈਂਕਾਂ ਨੇ ਟਾਈਮ ਦਿੱਤਾ ਸੀਗਾ।
ਉਹ ਤਾਂ ਠੀਕ ਹੈ ਜੀ, ਪਰ ਆਪਾਂ ਚਮਕੌਰ ਦੇ ਵਿੱਚ ਕੁਝ ਨਹੀਂ ਕਰ ਸਕਦੇ ਜੀ। ਠੀਕ ਹੈ, ਕੋਈ ਹੋਰ ਕੰਮ ਆ ਤੈਨੂੰ ਉਹ ਦੱਸੀ, ਤੇਰੇ ਨਾਲ ਦਿਨ ਰਾਤ ਖੜੇ ਆਂਗੇ ਆਪਾਂ।
ਚਲੋ ਠੀਕ ਹੈ। ਹਾਏ ਓਏ ਰੱਬਾ, ਹੁਣ ਮੈਂ ਕੀ ਹੱਲ ਕਰਾਂ? ਬੈਂਕ ਵਾਲੇ ਟਰੈਕਟਰ ਵੀ ਲੈ ਜਾਣਗੇ, ਸਾਰੇ ਅੱਧੇ ਪਿੰਡ 'ਚ ਨੱਕ ਵੱਢੀ ਜਾਊਗੀ, ਕੀ ਕਹਿਣਗੇ ਸ਼ਰੀਕੇ ਵਾਲੇ? ਇਹ ਰੱਬਾ ਮੇਰਿਆ, ਕੋਈ ਹੱਲ ਕਰ ਦੇ, ਇਹ ਸੱਚੇ ਪਾਤਸ਼ਾਹ।
ਹੋਰ ਤਾਂ ਹੁਣ ਮੇਰੇ ਕੋਲ ਕੋਈ ਚਾਰਾ ਨਹੀਂ ਪੁੱਤ। ਦੇਖਦੇ ਆ, ਆਉਂਦਾ ਤੇਰਾ ਬਾਪੂ, ਉਹ ਕੀ ਕਹਿੰਦੇ ਨੇ।
ਪਰ ਬੇਬੇ, ਬਾਪੂ ਇਕੱਲਾ ਵੀ ਕੀ ਕਰੂਗਾ? ਆਪਾਂ ਨੂੰ ਵੀ ਕੁਛ ਨਾ ਕੁਛ ਹੱਲ ਤਾਂ ਕਰਨਾ ਹੀ ਪਊ ਨਾ।
ਹਾਂ ਧੀਏ, ਹੱਲ ਤਾਂ ਕਰਨਾ ਪਊਗਾ, ਪਰ ਕਰੀਏ ਵੀ ਕੀ?
ਨਾਲੇ ਬੇਬੇ, ਬੇਇੱਜ਼ਤੀ ਵੀ ਬਾਹਲੀ ਹੁੰਦੀ ਆ। ਕਹਿੰਦੇ ਨਾ ਜ਼ਿਮੀਂਦਾਰ ਦੇ ਘਰੋਂ ਕੋਈ ਸੰਦ ਜੇ ਕੋਈ ਲੈ ਜੇ ਨਾ, ਬਾਹਲਾ ਔਖਾ ਹੁੰਦਾ ਫਿਰ, ਨਾਲੇ ਚੰਗਾ ਨਹੀਂ ਹੁੰਦਾ।
ਹਾਂ ਪੁੱਤ, ਬਹੁਤ ਬੇਇੱਜ਼ਤੀ ਹੋ ਜਾਂਦੀ ਹੈ ਪਿੰਡ ਦੇ ਵਿੱਚ। ਕਿਵੇਂ ਮੂੰਹ ਦਿਖਾਵਾਂਗੇ? ਆਖਣਗੇ ਲੈ ਹੁਣ ਉਹਨਾਂ ਦਾ ਟਰੈਕਟਰ ਵੀ, ਭੁੱਖੇ ਤਾਂ ਮਰਦੇ ਫਿਰਦੇ ਸੀ, ਹੁਣ ਉਹਨਾਂ ਦਾ ਟਰੈਕਟਰ ਵੀ ਲੈ ਗਏ। ਪਰ ਨਾ, ਇਹ ਨਹੀਂ ਮੈਂ ਹੋਣ ਦਿੰਦੀ, ਇੰਨੀ ਨੌਬਤ ਨਹੀਂ ਮੈਂ ਆਉਣ ਦਿੰਦੀ ਵੀ ਘਰੋਂ ਉਹ ਮੇਰੇ ਸੰਦ ਵੀ ਲੈ ਜਾਣ।
ਹਾਂ ਬੇਬੇ, ਸ਼ਰੀਕ ਤਾਂ ਆਪਾਂ ਨੂੰ ਪਹਿਲਾਂ ਹੀ ਇੰਨੇ ਤਾਨੇ ਮਾਰਦੇ ਨੇ, ਹੁਣ ਤਾਂ ਉਹਨਾਂ ਨੂੰ ਹੋਰ ਮੌਕਾ ਮਿਲ ਜਾਣਾ ਗਾ ਤਾਨੇ ਮਾਰਨ ਦਾ। ਆਪਾਂ ਇੰਨੇ ਮਿਹਣੇ ਕਿੱਥੋਂ ਸਹਾਂਗੇ ਬੇਬੇ?
ਨਹੀਂ ਪੁੱਤ, ਲੋਕਾਂ ਦੇ ਤਾਨੇ ਮਿਹਣੇ ਹੁਣ ਨਹੀਂ ਮੈਂ ਮਾਰਨ ਦਿੰਦੀ। ਹੈਗਾ ਮੇਰੇ ਕੋਲ ਇੱਕ ਹੱਲ।
ਹੱਲ? ਬੇਬੇ, ਕੀ ਹੱਲ ਹੈ ਤੇਰੇ ਕੋਲ?
ਮੈਂ ਨਾ ਤੇਰੇ ਵਿਆਹ ਵਾਸਤੇ ਗਹਿਣੇ ਬਣਾ ਕੇ ਰੱਖੇ ਸੀ ਕੁਛ, ਮੈਂ ਉਹ ਗਹਿਣੇ ਦੇ ਦਿੰਦੀ ਹਾਂ ਤੇਰੇ ਬਾਪੂ ਨੂੰ, ਉਹ ਵੇਚ ਕੇ ਆਪਾਂ ਕਿਸ਼ਤ ਭਰ ਦਿੰਦੇ ਹਾਂ।
ਨਾ ਨਾ ਬੇਬੇ, ਆਪਾਂ ਗਹਿਣੇ ਕਿਉਂ ਦੇਣੇ ਆ? ਨਾਲੇ ਮਸਾਂ ਤਾਂ ਬਣਾਇਆ ਇਹਦੇ ਵਾਸਤੇ, ਜੇ ਉਹ ਵੀ ਲੈ ਗਏ ਫਿਰ ਆਪਣੇ ਕੋਲ ਰਹਿਣਾ ਹੀ ਨਹੀਂ ਕੁਛ।
ਨਾ ਨਾ ਪੁੱਤ, ਹੋਰ ਤਾਂ ਮੇਰੇ ਕੋਲ ਕੋਈ ਹੱਲ ਨਹੀਂ, ਹੁਣ ਗਹਿਣੇ ਤਾਂ ਵੇਚਣੇ ਹੀ ਪੈਣਗੇ।
ਦੇਖ ਲੈ ਬੇਬੇ, ਕੋਈ ਤਾਂ ਹੱਲ ਹੋਊਗਾ, ਕੋਈ ਦੂਜਾ ਹੱਲ ਲੱਭ ਲੈਣਾ, ਤੂੰ ਗਹਿਣੇ ਨਾ ਵੇਚ।
ਨਹੀਂ ਧੀਏ, ਗਹਿਣੇ ਤਾਂ ਆਪਣੇ ਹੋਰ ਬਣ ਜਾਣਗੇ, ਜੇ ਕੇਰਾਂ ਇੱਜ਼ਤ ਚਲੀ ਗਈ ਨਾ, ਮੁੜ ਕੇ ਵਾਪਸ ਨਹੀਂ ਆਉਣੀ।
ਭੈਣੇ, ਹੁਣ ਕੀ ਕਰੀਏ ਆਪਾਂ?
ਵੀਰੇ, ਮੈਨੂੰ ਵੀ ਕੁਝ ਸਮਝ ਨਹੀਂ ਆ ਰਿਹਾ ਹੁਣ। ਹੁਣ ਆਪਣੇ ਕੋਲ ਕੋਈ ਹੋਰ ਹੱਲ ਹੈ ਨਹੀਂਗਾ।
ਭੈਣੇ, ਜੇ ਬੇਬੇ ਨੇ ਗਹਿਣੇ ਦੇਤੇ ਫਿਰ ਆਪਾਂ ਰਾਜਦੀਪ ਦਾ ਕਿਵੇਂ ਹੱਲ ਕਰਾਂਗੇ? ਜੇ ਉਹਨੇ ਘਰੇ ਆ ਕੇ ਜਲੂਸ ਕੱਢਤਾ ਫਿਰ?
ਕੋਈ ਨਾ ਵੀਰੇ, ਹੁਣ ਕੋਈ ਨਾ ਕੋਈ ਹੱਲ ਤਾਂ ਲੱਭਣਾ ਹੀ ਪਊ। ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਕੋਈ ਨਾ ਕੋਈ ਹੱਲ ਲੱਭਦੀ ਹਾਂ। ਐਨੇ ਤੂੰ ਰਾਜਦੀਪ ਨੂੰ ਟਾਲ ਕੇ ਰੱਖ, ਠੀਕ ਹੈ ਵੀਰੇ? ਬਾਪੂ, ਆਹ ਲਓ ਪਾਣੀ। ਕੀ ਹੋਇਆ ਬਾਪੂ, ਹੋਇਆ ਕੋਈ ਹੱਲ?
ਨਾ ਪੁੱਤ, ਕੋਈ ਹੱਲ ਨਹੀਂ ਹੋਇਆ ਹੈਗਾ।
ਤੇ ਫਿਰ ਹੁਣ ਬਾਪੂ, ਹੁਣ ਆਪਾਂ ਕੀ ਕਰਾਂਗੇ?
ਪੁੱਤ, ਮੈਂਬਰ ਨੇ ਵੀ ਜਵਾਬ ਦਿੱਤਾ।
ਤੇ ਫਿਰ ਹੁਣ ਬਾਪੂ, ਹੋਰ ਕੋਈ ਹੱਲ ਹੈ ਨਹੀਂਗਾ?
ਕੋਈ ਨਹੀਂ ਪੁੱਤ, ਜੇ ਲੈ ਜਾਣਗੇ ਲੈ ਜਾਣਗੇ, ਉਹ ਪੁੱਤ ਕਿਹੜਾ ਆਪਣੇ ਗੋਲੀ ਮਾਰ ਦੇਣਗੇ।
ਪਰ
ਨਾਲੇ ਪੁੱਤ ਤੁਸੀਂ ਫਿਕਰ ਨਾ ਕਰਿਆ ਕਰ ਪੁੱਤ ਤੂੰ।
ਬਾਪੂ ਜੀ, ਇਹ ਤਾਂ ਗੋਲੀ ਨਾਲੋਂ ਹੀ ਭੈੜਾ ਹਾਲ ਹੋ ਜਾਊਗਾ, ਆਪਾਂ ਸ਼ਰੀਕਾਂ ਨੂੰ ਕੀ ਮੂੰਹ ਦਿਖਾਵਾਂਗੇ?
ਕੋਈ ਨਹੀਂ ਪੁੱਤ, ਰੱਬ ਭਲਾ ਕਰੂਗਾ, ਬਾਹਲਾ ਟੈਨਸ਼ਨ ਨਹੀਂ ਲੈਂਦੇ ਹੁੰਦੇ। ਨਾਲੇ ਪੁੱਤ ਤੂੰ ਐਂ ਕਰ, ਆਪਣੇ ਗੁਰੀ ਨੂੰ ਬੁਲਾ ਕੇ ਲਿਆ।
ਮੈਂ ਆਵਾਜ਼ ਮਾਰ ਦਿੰਦੀ ਹਾਂ।
ਹਾਂ।
ਗੁਰੀ ਵੀਰੇ, ਵੀਰੇ ਆਈ, ਬਾਪੂ ਬੁਲਾਈ ਜਾਂਦਾ। ਉਹ ਆ ਗਿਆ।
ਗੁਰੀ ਪੁੱਤ, ਬਹਿ ਜਾ ਮੇਰੇ ਕੋਲ ਬਹਿ ਜਾ।
ਹਾਂ ਬਾਪੂ, ਕੀ ਗੱਲ ਹੋ ਗਈ?
ਮੈਂ ਤੈਨੂੰ ਐਂ ਕਹਿੰਦਾ ਸੀ ਪੁੱਤ, ਤੇਰੇ ਮੈਂ ਕਹਿੰਦਾ ਸੀ ਪੁੱਤ, ਤੇਰੇ ਦੇ ਕਈ ਦੋਸਤ ਵੀ ਹੈਗੇ ਨੇ।
ਆਹੋ।
ਮੈਂ ਕਹਿੰਦਾ ਸੀ ਜੇ ਤੂੰ ਆਪਣੇ ਕਿਸੇ ਦੋਸਤ ਨੂੰ ਮਹੀਨਾ 20 ਦਿਨਾਂ ਵਾਸਤੇ ਥੋੜ੍ਹੇ ਜਿਹੇ ਪੈਸੇ ਪੁੱਛ ਲੈ, ਆਪਾਂ ਕਿਸ਼ਤ ਭਰ ਦਿਆਂਗੇ ਪੁੱਤ ਟਰੈਕਟਰ ਦੀ। ਤੇ ਉਦੋਂ ਬਾਅਦ ਜਿਉਂ ਹੀ ਆਪਣੇ ਬਸ ਹੁਣ ਤੋਂ ਬਾਅਦ ਮਹੀਨੇ ਬਾਅਦ ਫਸਲ ਆ ਜੀ ਪੁੱਤ, ਡੇਢ ਮਹੀਨੇ ਬਾਅਦ ਆਪਾਂ ਉਹਨਾਂ ਦੇ ਵਾਪਸ ਕਰ ਦਿਆਂਗੇ।
ਬਾਪੂ, ਮੇਰੇ ਕਿਸੇ ਦੋਸਤ ਕੋਲ ਪੈਸੇ ਨਹੀਂ ਹੈਗੇ ਤੇ ਨਾ ਮੈਨੂੰ ਦੇਣੇ ਆ ਕਿਸੇ ਨੇ।
ਕਿਉਂ ਪੁੱਤ, ਦੇਣੇ ਕਿਉਂ ਨਹੀਂ ਹੈਗੇਗੇ? ਆਪਾਂ ਕਿਹੜਾ ਤੈਂ ਕਿਹੜਾ ਪਹਿਲਾਂ ਕਿਸੇ ਦੇ ਪੈਸੇ ਰੱਖੇ ਹੈਗੇ? ਤੇਰੇ ਆਪਾਂ ਸਾਰੀ ਫੀਸ ਭਰਦੇ ਹਾਂ ਪੁੱਤ। ਆਪਾਂ ਤਾਂ ਕਦੇ ਕੋਈ ਆਪਾਂ ਤਾਂ ਤੈਨੂੰ ਕਿਹਾ ਵੀ ਨਹੀਂ ਕਦੇ ਪਹਿਲਾਂ ਵੀ ਤੂੰ ਕਿਸੇ ਦੋਸਤ ਤੋਂ ਪੈਸੇ ਮੰਗ ਲੈ।
ਬਾਪੂ, ਮੇਰਾ ਕੋਈ ਇਹੋ ਜਿਹਾ ਦੋਸਤ ਨਹੀਂ ਹੈਗਾ ਜਿਹੜਾ ਮੈਨੂੰ ਪੈਸੇ ਦੇ ਦੂਗਾ।
ਕਿਉਂ ਨਹੀਂ ਹੈਗਾ ਪੁੱਤ? ਤੂੰ ਰੋਜ਼ ਜਾਂਦਾ ਸਕੂਲ ਜਾਂਦਾ, ਆਪਣੇ ਦੋਸਤ ਬਣਦੇ ਆ ਪੁੱਤ। ਤੂੰ ਉਹਨਾਂ ਤੋਂ ਇੱਕ ਵਾਰੀ ਪੁੱਛ ਕੇ ਤਾਂ ਦੇਖ ਲੈ, ਤੂੰ ਪਹਿਲਾਂ ਹੀ ਜਵਾਬ ਦੇਈ ਜਾਂਦਾ।
ਯਾਰ ਬਾਪੂ, ਮੈਂ ਕਿੱਥੋਂ ਹੱਲ ਕਰਾਂ? ਮੈਂ ਤਾਂ ਪਹਿਲੇ ਹੀ 1 ਲੱਖ ਰੁਪਇਆ ਦੇਣਾ ਸੀਗਾ, ਰੱਜੀ ਦੀਆਂ ਝਾਂਜਰਾਂ ਦਿੱਤੀਆਂ ਉਹਨੂੰ ਚੱਕ ਕੇ।
ਤੂੰ ਕਦੇ ਲੱਖ ਰੁਪਏ ਦੇਣਾ ਸੀਗਾ?
ਤੈਨੂੰ ਸ਼ਰਮ ਹੈਗੀ?
ਨਾ ਕਿਉਂ ਮੁੰਡੇ
ਕਾਹਦੇ ਵਾਸਤੇ ਦਿੱਤੀਆਂ ਵੇ ਝਾਂਜਰਾਂ? ਕੀ ਕਰਾਂ ਉਹਨਾਂ ਝਾਂਜਰਾਂ ਦਾ, ਦੱਸ ਮੈਨੂੰ, ਬੋਲ ਦੱਸ।
ਚੱਲ ਕਿਉਂ ਮੇਰੇ ਪੁੱਤ ਦੇ ਮਾਰੀ ਜਾਂਦੇ ਤੁਸੀਂ?
ਵੀਰੇ, ਬੇਬੇ ਛੱਡ ਦੇ ਵੀਰੇ
ਰਹਿਣ ਦਿਓ, ਹਟ ਜਾਓ।
ਮਾਰਾ ਕਿਉਂ ਨਾ ਜੀ?
ਨੂੰ।
ਨਹੀਂ ਨਹੀਂ,
ਦੇਖ ਇਹਨੇ ਚੱਕ ਕੇ ਝਾਂਜਰਾਂ ਵੇਚਤੀਆਂ, ਕੀ ਕਰੇ ਤੂੰ ਮੈਨੂੰ ਦੱਸ ਪਹਿਲਾਂ।
ਉਹ ਨਹੀਂ ਨਹੀਂ, ਕੋਈ ਨਹੀਂ, ਕੋਈ ਨੀ।
ਬੇਬੇ ਛੱਡ ਦੇ ਵੀਰੇ ਨੂੰ।
ਤੈਨੂੰ ਕੀ ਲੋੜ ਪੈ ਗਈ ਸੀ ਪੁੱਤ ਪੈਸਿਆਂ ਦੀ?
ਬਾਪੂ, ਮੈਂ ਨਾ ਪੜ੍ਹਾਈ ਵਾਸਤੇ ਲਈ ਸੀ 1 ਲੱਖ ਰੁਪਇਆ ਤੇ ਨਾ ਤਾਂ ਪੜ੍ਹਾਈ ਪੂਰੀ ਹੋਈ ਆ ਮੇਰੀ।
ਹਾਂ
ਤੂੰ ਐ ਲਾ ਲਾ, ਬਸ ਉਹ ਚੁੱਲ੍ਹੇ 'ਚ ਹੀ ਅੱਗ ਲਾਇਆ।
ਤੂੰ ਪੁੱਤ ਆਪਾਂ ਫੀਸ ਭਰਦੇ ਤਾਂ ਹੈਗੇ ਸੀਗੇ।
ਬਾਪੂ, ਭਰਨੀ ਸੀ, ਮੈਂ ਤੁਹਾਨੂੰ ਦੱਸਿਆ ਨਹੀਂ ਆ, ਮੈਂ ਤੁਹਾਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦਾ ਸੀਗਾ, ਤਾਂ ਮੈਂ ਆਪਦੇ ਦੋਸਤ ਤੋਂ ਕਿਸੇ ਤੋਂ ਫੜ ਕੇ ਦੇਤੇ ਸੀ। ਉਹ ਮੈਨੂੰ ਕਹਿੰਦਾ ਸੀ ਮੈਂ ਘਰੇ ਆਉਂਗਾ, ਮੈਨੂੰ ਐਂ ਤੁਹਾਡਾ ਜਲੂਸ ਨਾ ਨਿਕਲ ਜੇ।
ਹਾਏ ਵੇ ਰੱਬਾ ਵੇ, ਹੁਣ ਕਿਹੜਾ ਜਲੂਸ ਘੱਟ ਨਿਕਲੂਗਾ?
ਓਏ ਵਾਹਿਗੁਰੂ ਸੱਚੇ ਪਾਤਸ਼ਾਹ।
ਸੋਚਿਆ ਤੀ ਮੈਂ ਕਿਹਾ ਉਹ ਵੇਚ ਕੇ ਨਾ ਝਾਂਜਰਾਂ ਨਾਲੇ ਜਿਹੜੇ ਦੋ ਚਾਰ ਗਹਿਣੇ ਪਏ ਨੇ ਆ ਹੁਣ ਭਰ ਦਿੰਦੀ ਮੈਂ, ਆ ਟਰੈਕਟਰ ਲਿਜਾਣੋਂ ਬਚ ਰਹਿੰਦਾ, ਨਾਲੇ ਤੇਰੀ ਇੱਜ਼ਤ ਰਹਿ ਜਾਂਦੀ ਪਿੰਡ 'ਚ।
ਉਦੋਂ ਤੂੰ ਐਡੀ ਵੱਡੀ ਗੱਲ ਸਾਨੂੰ ਤਾਂ ਦੱਸਣੀ ਸੀ, ਆਪਣੀ ਮਾਂ ਨੂੰ ਦੱਸ ਦਿੰਦਾ।
ਮੈਂ ਤੁਹਾਨੂੰ ਦੋਨਾਂ ਨੂੰ ਖੋਣਾ ਨਹੀਂ ਚਾਹੁੰਦਾ ਸੀ, ਮੈਨੂੰ ਐ ਸੀ ਤੁਸੀਂ ਸੁਣ ਕੇ 1 ਲੱਖ ਦੇ ਨਾਂ ਤੇ ਕੁਝ ਹੋਣ ਆ ਜਾਵੇ ਤੁਹਾਨੂੰ।
ਨਹੀਂ ਪੁੱਤ, ਆਪਾਂ ਇੰਨੇ ਪਹਿਲਾਂ ਕਿਹੜਾ ਆਪਾਂ ਨੇ ਕੋਈ ਇਦਾਂ ਦੀ ਪ੍ਰੋਬਲਮ ਸੋਲਵ ਨਹੀਂ ਕੀਤੀ ਹੈਗੀ। ਹੌਲੀ ਹੌਲੀ ਸਭ ਠੀਕ ਹੋ ਜਾਊਗਾ। ਤੁਸੀਂ ਐ ਚੋਰੀਆਂ ਰੱਖੋਗੇ, ਛੋਟੇ ਛੋਟੇ ਹੈਗੇ ਹੋ ਤੁਸੀਂ ਅਜੇ। ਤੁਸੀਂ ਹਰੇਕ ਗੱਲ ਘਰ ਦੱਸਦੇ ਹੁੰਦੇ ਆ ਕੇ। ਜੇ ਤੁਹਾਨੂੰ ਪੈਸਿਆਂ ਦੀ ਲੋੜ ਸੀ ਤਾਂ ਆਪਣੀ ਮਾਂ ਨੂੰ ਦੱਸ ਦਿੰਦਾ, ਮੈਨੂੰ ਦੱਸ ਦਿੰਦਾ। ਪਹਿਲਾਂ ਕਿਹੜਾ ਆਪਾਂ ਕੋਈ ਹੱਲ ਨਹੀਂ ਕਰੇ ਹੈਗੇਗੇ।
ਬਾਪੂ, ਮੈਂ ਤੈਨੂੰ ਖੋਣਾ ਨਹੀਂ ਚਾਹੁੰਦਾ ਸੀ, ਮੈਨੂੰ ਐ ਸੀ ਤੂੰ ਟੈਨਸ਼ਨ ਨਾ ਲੈ ਜੇ।
ਬੇਬੇ, ਨਾਲੇ ਵੀਰੇ ਨੇ ਕੋਈ ਗਲਤ ਕੰਮਾਂ ਲਈ ਪੈਸੇ ਨਹੀਂ ਸੀ ਲਏ, ਸਿਰਫ ਪੜ੍ਹਾਈ ਲਈ ਲਏ ਸੀਗੇ।
ਚੁੱਪ ਕਰ ਵੱਡੀ ਵੀਰੇ ਦੀ ਚੌਂਚੀ।
ਬੇਬੇ, ਮੈਨੂੰ ਮਾਫ ਕਰ ਦੇ। ਬੇਬੇ, ਮੈਂ ਖੋਣਾ ਨਹੀਂ ਚਾਹੁੰਦਾ ਸੀ, ਮੈਨੂੰ ਡਰ ਸੀ। ਮੈਨੂੰ ਮਾਫ ਕਰ ਦੇ।
ਬਸ ਪੁੱਤ ਬਸ, ਬਸ ਕਰ। ਕਹੇ ਜੇ ਦਿਨ ਲਿਆ ਤੇ ਸਾਡੇ ਰੱਬਾ, ਹੇ ਰੱਬਾ, ਕੁਛ ਤਾਂ ਤਰਸ ਕਰ ਇਹਨਾਂ ਬੱਚਿਆਂ ਤੇ। ਖੜਾ ਹੋ। ਬਸ ਬਸ, ਚਲੋ ਅੰਦਰ, ਅੰਦਰ ਚਲੋ।
ਸੱਚੇ ਪਾਤਸ਼ਾਹ, ਕਿਹਦੀ ਨਜ਼ਰ ਲੱਗ ਗਈ ਸਾਡੇ ਘਰ ਨੂੰ? ਵਾਹਿਗੁਰੂ ਸੱਚੇ ਪਾਤਸ਼ਾਹ, ਇੰਨੀ ਮਿਹਨਤ ਕਰਦੇ ਆ, ਪਤਾ ਨਹੀਂ ਕਿਉਂ ਨਹੀਂ ਸਾਰਾ ਕੁਝ ਠੀਕ ਹੋ ਰਿਹਾ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰ ਦਾਤਿਆ, ਅਬ ਤੂੰ ਹੀ ਸਭ ਕੁਝ ਠੀਕ ਕਰ ਸਕਦਾ ਸੱਚੇ ਪਾਤਸ਼ਾਹ। ਮੇਰੇ ਬੱਚਿਆਂ ਤੇ ਮਿਹਰ ਦਾ ਹੱਥ ਰੱਖ ਸੱਚੇ ਪਾਤਸ਼ਾਹ। ਇਹ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ। ਹਾਂ ਗੁਰੀ ਪੁੱਤ, ਕਿੱਥੇ ਚੱਲੇ ਪੁੱਤ?
ਵਾਪਸ ਆ ਕੇ ਦੱਸਦਾ ਬਾਪੂ ਤੈਨੂੰ ਮੈਂ।
ਬਾਈ ਸਤਨਾਮ, ਬੈਂਕ ਵਾਲੇ ਵੀ ਆਪਾਂ ਨੂੰ ਭੇਜ ਦਿੰਦੇ ਆ ਨਾ, ਤੁਰੇ ਫਿਰਦੇ ਆ ਗਲੀਆਂ 'ਚ।
ਹੋਰ ਯਾਰ, ਨਾ ਆਪਾਂ ਨੂੰ ਘਰ ਪਤਾ ਹੈਗਾ, ਹੁਣ ਇੱਥੇ ਪੁੱਛਣਾ ਪੈਣਾ ਕਿਹੜਾ ਘਰ ਆ।
ਹੋਰ ਟਰੈਕਟਰ ਕੋਈ ਲੈਂਦਾ, ਲੋਨ ਕੋਈ ਲੈਂਦਾ, ਤੁਰੇ ਆਪਾਂ ਫਿਰਦੇ ਆ।
ਉਹ ਭਕਾਈ ਆਪਾਂ ਨੂੰ ਕਰਨੀ ਪੈਂਦੀ ਹੈ, ਇਹ ਤਾਂ ਹੈ।
ਆਹ ਕੁੜੀ ਆ ਯਾਰ, ਇਹਨੂੰ ਪੁੱਛ ਲੈਂਦੇ ਆ।
ਇਹਨੂੰ ਕੁੜੀਆਂ ਨੂੰ ਪੁੱਛ।
ਬਾਈ, chamkaur singh ਦੇ ਘਰੇ ਜਾਣਾ ਸੀ।
ਆਹੀ ਆ ਵੀਰੇ, ਆਜੋ ਆਜੋ।
ਆ ਜਾ ਬਾਈ ਫਿਰ।
ਚਲੋ।
ਬਾਪੂ, ਖੜਾ ਹੋ ਜਾ।
ਹਾਂ ਪੁੱਤ।
ਬਾਪੂ, ਬੈਂਕ ਵਾਲੇ ਆਏ ਸੀ।
ਅੱਛਾ, ਬੈਠੋ ਜੀ।
ਬੈਂਕ ਵੱਲੋਂ ਆਏ ਸੀ ਜੀ।
ਹਾਂਜੀ, ਬੈਠੋ ਬੈਠੋ। ਲੈ ਪੁੱਤ, ਆਹ ਕੁਰਸੀ ਕਰੋ ਨਾ, ਨਾਲੇ ਤੇਰੀ ਮਾਂ ਨੂੰ ਕਹਿ ਪੁੱਤ ਪਾਣੀ ਲੈ ਆਊਗੀ। ਗਰਮੀ ਵਾਲੀ ਹੋਈ ਪਈ ਆ। ਹੋਰ ਜੀ?
ਵਧੀਆ ਜੀ। ਬੈਂਕ ਵੱਲੋਂ ਆਏ ਸੀ, ਤੁਹਾਡਾ ਕੋਈ ਲੋਨ ਚੱਲਦਾ ਜੀ?
ਆਪਣਾ ਜੀ ਟਰੈਕਟਰ ਦਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਫੋਨ ਆਇਆ ਸੀਗਾ ਜੀ।
ਤੇ ਤੁਹਾਡੀਆਂ ਕਿਸ਼ਤਾਂ ਟੁੱਟੀਆਂ ਜੀ ਦੋ ਤਿੰਨ ਜੀ।
ਕੋਈ ਗੱਲ ਨਹੀਂ ਜੀ, ਹੁਣ ਤਾਂ ਤੁਹਾਨੂੰ ਬੇਨਤੀ ਕਰਨੀ ਸੀਗੀ ਵੀ ਨਾ ਅਸੀਂ ਜਿਵੇਂ ਹੀ ਆਪਾਂ ਨੂੰ ਜੀ ਝੋਨੇ ਦੀ ਫਸਲ ਆ ਜਾਊਗੀ ਵੀ ਉਹ ਆਪਾਂ ਭਰ ਦਿਆਂਗੇ।
ਨਹੀਂ, ਦੋ ਤਿੰਨ ਕਿਸ਼ਤਾਂ ਟੁੱਟ ਗਏ।
ਲਓ ਵੀਰੇ, ਪਾਣੀ ਲੈ ਲਓ।
ਦੇਖੋ, ਅੱਜ ਬੈਂਕ ਨੇ ਸਾਨੂੰ ਭੇਜਿਆ ਹੈਗਾ।
ਠੀਕ ਹੈ ਜੀ।
ਲਓ ਵੀਰੇ, ਪਾਣੀ ਲੈ ਲਓ।
ਦੇਖੋ, ਸਾਨੂੰ ਤੁਸੀਂ ਹਾਂ ਜਾਂ ਨਾ ਦੇ ਵਿੱਚ।